ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਪੰਜਾਬ ਦੇ ਵਿੱਚ ਠੱਗੀਆਂ ਠੋਰੀਆਂ, ਲੁੱਟਾਂ ਖੋਹਾਂ ਹੋਣਾ ਆਮ ਜਿਹੀ ਗੱਲ ਹੋ ਚੁੱਕੀ ਹੈ, ਪਰ ਸੋਚੋ ਕੀ ਹੋਏਗਾ ਜਦੋਂ ਠੱਗੀ DSP ਦੇ ਨਾਲ ਹੋਏ। ਪੰਜਾਬ ਦੇ DSP ਦੇ ਨਾਲ ਠੱਗੀ ਹੁੰਦੀ ਹੈ, 1 ਲੱਖ ਦੀ ਨਹੀਂ, 2 ਲੱਖ ਦੀ ਨਹੀਂ, ਸਗੋਂ 22 ਲੱਖ ਦੀ ਠੱਗੀ ਪੰਜਾਬ ਦੇ DSP ਦੇ ਨਾਲ ਹੁੰਦੀ। ਜੀ, ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਥਾਣਾ ਗੋਇੰਦਵਾਲ ਦੇ DSP ਦੇ ਨਾਲ ਅਤੁਲ ਸੋਨੀ, ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ, ਉਹਨਾਂ ਦੇ ਨਾਲ 22 ਲੱਖ ਤੋਂ ਉੱਪਰ ਦੀ ਠੱਗੀ ਹੋ ਜਾਂਦੀ ਹੈ। ਤਾਂ ਬਿਲਕੁਲ ਮੋਹਾਲੀ ਦੇ ਡੇਰਾ ਬੱਸੀ ਦੇ ਨਜ਼ਦੀਕ ਰਹਿਣ ਵਾਲੇ ਨੇ ਪਿਓ ਪੁੱਤ, ਜਿਨ੍ਹਾਂ ਦੇ ਵੱਲੋਂ ਪੰਜਾਬ ਦੇ DSP Atul Soni ਦੇ ਨਾਲ ਠੱਗੀ ਮਾਰੀ ਗਈ। ਤਾਂ ਦੱਸ ਦਈਏ ਕਿ ਜਾਅਲੀ ਦਸਤਾਵੇਜ਼ ਨੂੰ ਬਣਾਉਣ ਨੂੰ ਲੈ ਕੇ ਸਾਰਾ ਮਾਮਲਾ ਹੋਇਆ। ਫਿਲਹਾਲ ਇਸ ਮਾਮਲੇ ਦੀ ਹਜੇ ਪੁਸ਼ਟੀ ਨਹੀਂ ਹੋ ਸਕੀ ਹੈ ਕਿ ਜੋ ਦਸਤਾਵੇਜ਼ ਅਤੁਲ ਸੋਨੀ DSP ਦੇ ਵੱਲੋਂ ਬਣਵਾਏ ਗਏ, ਉਹ ਕਿਹੜੇ ਦਸਤਾਵੇਜ਼ ਸੀ ਔਰ ਇਸ ਦਾ ਕੀ ਕਾਰਨ ਸੀ। ਫਿਲਹਾਲ ਜਿੰਨੀ ਇਨਫੋਰਮੇਸ਼ਨ ਨਿਕਲ ਕੇ ਸਾਹਮਣੇ ਆਈ ਹੈ, ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਉਹਨਾਂ ਨੇ ਜਾਅਲੀ ਦਸਤਾਵੇਜ਼ ਬਣਾ ਕੇ ਦਿੱਤੇ ਸੀ ਔਰ ਉਸ ਦੇ ਬਦਲੇ 22 ਲੱਖ ਰੁਪਏ ਲਏ ਸੀ। ਇਸ ਵੇਲੇ ਦੀ ਅਹਿਮ ਜਾਣਕਾਰੀ ਦੇ ਦਿੰਦੇ ਹਾਂ ਕਿ ਪੰਜਾਬ ਦੇ DSP ਯਾਨੀ ਕਿ ਥਾਣਾ ਗੋਇੰਦਵਾਲ ਦੇ DSP Atul Soni ਦੇ ਨਾਲ 22 ਲੱਖ ਦੀ ਠੱਗੀ ਹੁੰਦੀ। ਤੁਸੀਂ ਅਕਸਰ ਸੋਸ਼ਲ ਮੀਡੀਆ ਤੇ ਅਤੁਲ ਸੋਨੀ ਨੂੰ ਦੇਖਦੇ ਰਹਿੰਦੇ ਹੋ, ਗਰੀਬਾਂ ਦੀ ਮਦਦ ਕਰਦੇ ਨੇ, ਗਰੀਬਾਂ ਦਾ ਮਸੀਹਾ ਬਣਦੇ ਨੇ, ਚਾਹੇ ਫਿਰ ਉਹ ਉਹਨਾਂ ਦੇ ਘਰ ਬਣਾਉਣ ਨੂੰ ਲੈ ਕੇ ਕਿਉਂ ਨਾ ਹੋਵੇ, ਚਾਹੇ ਫਿਰ ਘਰ ਦੇ ਵਿੱਚ ਰਾਸ਼ਨ ਪਾਣੀ ਰਖਾਉਣ ਨੂੰ ਲੈ ਕੇ ਕਿਉਂ ਨਾ ਹੋਵੇ। ਫਿਲਹਾਲ ਉਹਨਾਂ ਦੇ ਨਾਲ ਹੀ ਠੱਗੀ ਹੁੰਦੀ ਹੈ। ਅਪਡੇਟ ਇਸ ਮਾਮਲੇ ਦੇ ਵਿੱਚ ਇਹ ਆਈ ਹੈ ਕਿ ਦੋਨਾਂ ਪਿਓ ਪੁੱਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨਾਂ ਦੇ ਉੱਤੇ ਬਣਦਾ ਪਰਚਾ ਦਰਜ ਕੀਤਾ ਗਿਆ। ਹੁਣ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਏਗੀ।
ਸਤਿ ਸ਼੍ਰੀ ਅਕਾਲ ਜੀ, ਮੈਂ DSP Atul Soni. ਅੱਜ ਕੱਲ੍ਹ ਮੈਂ ਫਾਜ਼ਿਲਕਾ ਹੈਗਾ। ਤੋਂ ਪਹਿਲੇ ਵੀ ਇੱਕ ਵਾਰੀ ਮੈਂ ਵੀਡੀਓ ਪਾਈ ਸੀਗੀ, ਜਿਹਦੇ ਵਿੱਚ ਇੱਕ ਬੱਚੇ ਨੂੰ ਟ੍ਰੀਟਮੈਂਟ ਦੀ ਲੋੜ ਸੀਗੀ ਤੇ ਆਪ ਸਾਰਿਆਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਸੀਗਾ। ਤੇ ਇਸੀ ਸਬੰਧ ਦੇ ਵਿੱਚ ਇੱਕ ਹੋਰ ਮੈਂ ਤੁਹਾਨੂੰ ਰਿਕੁਐਸਟ ਕਰਨਾ ਚਾਹੁੰਦਾ, ਜਿਹੜੇ ਸੁਣਨ ਵਾਲੇ ਹੈਗੇ ਆ, ਕਈ ਵਾਰੀ ਇਹੋ ਜਿਹੀ ਗੱਲ ਹੁੰਦੀ, ਬੜੀ ਅੱਛੀ ਫੈਮਿਲੀ ਹੁੰਦੀ ਹੈ, ਟਾਈਮ ਇਹੋ ਜਿਹਾ ਹੁੰਦਾ ਹੈਗਾ ਵੀ ਉਹ ਟਾਈਮ ਦੇ ਹਿਸਾਬ ਦੇ ਨਾਲ ਬਹੁਤ ਬੰਦਾ ਵਧੀਆ ਖਾ ਰਿਹਾ ਹੁੰਦਾ ਹੈਗਾ, ਬਹੁਤ ਬੰਦਾ ਵਧੀਆ ਰਹਿ ਰਿਹਾ ਹੁੰਦਾ ਹੈਗਾ, ਤੇ ਇੱਕਦਮ ਇਹੋ ਜਿਹੀ ਕੋਈ ਗੱਲ ਹੁੰਦੀ ਹੈ ਜਿਹਦੇ ਵਿੱਚ ਉਹਨੂੰ ਖਾਣ ਦੇ ਵੀ ਲਾਲੇ ਪੈ ਜਾਂਦੇ ਹੈਗੇ ਆ, ਤੇ ਜਿਹੜੀ ਬੈਂਕ ਦੇ ਲੋਨ ਲਿੱਤੇ ਹੁੰਦੇ ਆ, ਉਹਦੀਆਂ ਕਿਸ਼ਤਾਂ ਨਹੀਂ ਦੇ ਹੁੰਦੀ ਹੈ। ਇਹੋ ਜਿਹੀ ਇੱਕ ਫੈਮਿਲੀ ਨੂੰ ਮੈਂ ਮਿਲ ਕੇ ਆਇਆ ਜੋ ਬਿਲਕੁਲ ਹੀ ਮੁਹਤਾਜ ਹੋ ਚੁੱਕੀ ਹੈ। ਬੜੇ ਅੱਛੇ ਜੌਬ ਉਹ ਬੰਦਾ ਕਰਦਾ ਸੀਗਾ, ਕਰ ਵੀ ਰਿਹਾ ਹੈਗਾ, ਪਰ ਉਹਨੂੰ ਹੁਣ ਇਹੋ ਜਿਹਾ ਉਹਦੇ ਹਾਲਾਤ ਹੋਏ ਨੇ ਵੀ ਉਹਦੇ ਕੋਲ ਖਾਣ ਦੇ ਵੀ ਪੈਸੇ ਨਹੀਂ ਹੈਗੇ। ਤੇ ਫੈਮਿਲੀ ਨੂੰ ਮੈਂ ਜਾ ਕੇ ਆਪ ਪਰਸਨਲੀ ਦੇ ਕੇ ਆਇਆ। ਤਾਂ ਕੋਸ਼ਿਸ਼ ਮੇਰੇ ਵੱਲੋਂ ਇਹੀ ਹੁੰਦੀ ਹੈ, ਤੁਹਾਡੇ ਸਾਰਿਆਂ ਦੀ ਬੇਨਤੀ ਦੇ ਨਾਲ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਵੀ ਅਗਰ ਇੱਕ ਇੱਕ ਰੁਪਇਆ ਵੀ ਅਗਰ ਤੁਸੀਂ ਇਸ ਪਾਸੇ ਪਾਓਗੇ ਤੇ ਕਾਈਂਡਲੀ ਉਹਦੇ ਘਰ ਦਾ ਕੋਈ ਨਾ ਕੋਈ ਜਿਹੜਾ ਮਸਲਾ ਹੈ ਉਹ ਚੰਗਾ ਹੋ ਜਾਏਗਾ ਤੇ ਫਿਰ ਜਿਹੜੀ ਹੋਊਗੀ ਉਹ ਆਪਣੀ ਵਧੀਆ ਜਿਹੀ ਲਾਈਫ ਜੀ ਸਕੇਗਾ। ਸੋ ਇੱਕ ਛੋਟੀ ਜਿਹੀ ਰਿਕੁਐਸਟ ਹੈ ਮੇਰੇ ਵੱਲੋਂ ਵੀ ਇਸ ਜਿਹੜਾ ਇੱਕ ਅਕਾਊਂਟ ਨੰਬਰ ਦੇਣ ਲੱਗੇ ਹਾਂ ਤੇ ਇੱਕ ਜਿਹੜਾ ਬੈਂਕ ਦੇ ਵਿੱਚ ਜਿਹੜਾ ਆਪਾਂ ਸਕੈਨਰ ਹੁੰਦਾ, ਸਕੈਨਰ ਦੇਣ ਲੱਗੇ ਹਾਂ ਵੀ ਜਿੰਨੇ ਵੱਧ ਤੋਂ ਵੱਧ ਤੁਸੀਂ ਜਿੰਨੀ ਹੈਲਪ ਕਰ ਸਕਦੇ ਹੋ ਆਪਣੇ ਹੈਸੀਅਤ ਦੇ ਹਿਸਾਬ ਨਾਲ, ਵੀ ਉਹ ਦੁਬਾਰਾ ਜਿਹੜੀ ਫੈਮਿਲੀ ਹੈ ਦੁਬਾਰਾ ਫੇਰ ਖੜੀ ਹੋ ਜਾਏਗੀ, ਫੇਰ ਤੁਹਾਡਾ ਨਾਮ ਲਏਗੀ ਤੇ ਫੇਰ ਬਾਬਾ ਜੀ ਦੀ ਮਿਹਰ ਰਹੇਗੀ ਜੀ। Thank you ਜੀ ਮੇਰੇ ਵੱਲੋਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਪੰਜਾਬ ਦੇ ਵਿੱਚ ਠੱਗੀਆਂ ਠੋਰੀਆਂ, ਲੁੱਟਾਂ ਖੋਹਾਂ ਹੋਣਾ ਆਮ ਜਿਹੀ ਗੱਲ ਹੋ ਚੁੱਕੀ ਹੈ, ਪਰ ਸੋਚੋ ਕੀ ਹੋਏਗਾ ਜਦੋਂ ਠੱਗੀ DSP ਦੇ ਨਾਲ ਹੋਏ। ਪੰਜਾਬ ਦੇ DSP ਦੇ ਨਾਲ ਠੱਗੀ ਹੁੰਦੀ ਹੈ, 1 ਲੱਖ ਦੀ ਨਹੀਂ, 2 ਲੱਖ ਦੀ ਨਹੀਂ, ਸਗੋਂ 22 ਲੱਖ ਦੀ ਠੱਗੀ ਪੰਜਾਬ ਦੇ DSP ਦੇ ਨਾਲ ਹੁੰਦੀ। ਜੀ, ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਥਾਣਾ ਗੋਇੰਦਵਾਲ ਦੇ DSP ਦੇ ਨਾਲ ਅਤੁਲ ਸੋਨੀ, ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ, ਉਹਨਾਂ ਦੇ ਨਾਲ 22 ਲੱਖ ਤੋਂ ਉੱਪਰ ਦੀ ਠੱਗੀ ਹੋ ਜਾਂਦੀ ਹੈ। ਤਾਂ ਬਿਲਕੁਲ ਮੋਹਾਲੀ ਦੇ ਡੇਰਾ ਬੱਸੀ ਦੇ ਨਜ਼ਦੀਕ ਰਹਿਣ ਵਾਲੇ ਨੇ ਪਿਓ ਪੁੱਤ, ਜਿਨ੍ਹਾਂ ਦੇ ਵੱਲੋਂ ਪੰਜਾਬ ਦੇ DSP Atul Soni ਦੇ ਨਾਲ ਠੱਗੀ ਮਾਰੀ ਗਈ। ਤਾਂ ਦੱਸ ਦਈਏ ਕਿ ਜਾਅਲੀ ਦਸਤਾਵੇਜ਼ ਨੂੰ ਬਣਾਉਣ ਨੂੰ ਲੈ ਕੇ ਸਾਰਾ ਮਾਮਲਾ ਹੋਇਆ। ਫਿਲਹਾਲ ਇਸ ਮਾਮਲੇ ਦੀ ਹਜੇ ਪੁਸ਼ਟੀ ਨਹੀਂ ਹੋ ਸਕੀ ਹੈ ਕਿ ਜੋ ਦਸਤਾਵੇਜ਼ ਅਤੁਲ ਸੋਨੀ DSP ਦੇ ਵੱਲੋਂ ਬਣਵਾਏ ਗਏ, ਉਹ ਕਿਹੜੇ ਦਸਤਾਵੇਜ਼ ਸੀ ਔਰ ਇਸ ਦਾ ਕੀ ਕਾਰਨ ਸੀ। ਫਿਲਹਾਲ ਜਿੰਨੀ ਇਨਫੋਰਮੇਸ਼ਨ ਨਿਕਲ ਕੇ ਸਾਹਮਣੇ ਆਈ ਹੈ, ਇਸ ਬਾਬਤ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਉਹਨਾਂ ਨੇ ਜਾਅਲੀ ਦਸਤਾਵੇਜ਼ ਬਣਾ ਕੇ ਦਿੱਤੇ ਸੀ ਔਰ ਉਸ ਦੇ ਬਦਲੇ 22 ਲੱਖ ਰੁਪਏ ਲਏ ਸੀ। ਇਸ ਵੇਲੇ ਦੀ ਅਹਿਮ ਜਾਣਕਾਰੀ ਦੇ ਦਿੰਦੇ ਹਾਂ ਕਿ ਪੰਜਾਬ ਦੇ DSP, ਯਾਨੀ ਕਿ ਥਾਣਾ ਗੋਇੰਦਵਾਲ ਦੇ DSP Atul Soni ਦੇ ਨਾਲ 22 ਲੱਖ ਦੀ ਠੱਗੀ ਹੁੰਦੀ। ਤੁਸੀਂ ਅਕਸਰ ਸੋਸ਼ਲ ਮੀਡੀਆ ਤੇ ਅਤੁਲ ਸੋਨੀ ਨੂੰ ਦੇਖਦੇ ਰਹਿੰਦੇ ਹੋ, ਗਰੀਬਾਂ ਦੀ ਮਦਦ ਕਰਦੇ ਨੇ, ਗਰੀਬਾਂ ਦਾ ਮਸੀਹਾ ਬਣਦੇ ਨੇ, ਚਾਹੇ ਫਿਰ ਉਹ ਉਹਨਾਂ ਦੇ ਘਰ ਬਣਾਉਣ ਨੂੰ ਲੈ ਕੇ ਕਿਉਂ ਨਾ ਹੋਵੇ, ਚਾਹੇ ਫਿਰ ਘਰ ਦੇ ਵਿੱਚ ਰਾਸ਼ਨ ਪਾਣੀ ਰਖਾਉਣ ਨੂੰ ਲੈ ਕੇ ਕਿਉਂ ਨਾ ਹੋਵੇ। ਫਿਲਹਾਲ ਉਹਨਾਂ ਦੇ ਨਾਲ ਹੀ ਠੱਗੀ ਹੁੰਦੀ ਹੈ। ਅਪਡੇਟ ਇਸ ਮਾਮਲੇ ਦੇ ਵਿੱਚ ਇਹ ਆਈ ਹੈ ਕਿ ਦੋਨਾਂ ਪਿਓ ਪੁੱਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨਾਂ ਦੇ ਉੱਤੇ ਬਣਦਾ ਪਰਚਾ ਦਰਜ ਕੀਤਾ ਗਿਆ। ਹੁਣ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਏਗੀ।
ਸਤਿ ਸ਼੍ਰੀ ਅਕਾਲ ਜੀ, ਮੈਂ DSP Atul Soni. ਅੱਜ ਕੱਲ੍ਹ ਮੈਂ ਫਾਜ਼ਿਲਕਾ ਹੈਗਾ। ਤੋਂ ਪਹਿਲੇ ਵੀ ਇੱਕ ਵਾਰੀ ਮੈਂ ਵੀਡੀਓ ਪਾਈ ਸੀਗੀ ਜਿਹਦੇ ਵਿੱਚ ਇੱਕ ਬੱਚੇ ਨੂੰ ਟ੍ਰੀਟਮੈਂਟ ਦੀ ਲੋੜ ਸੀਗੀ ਤੇ ਆਪ ਸਾਰਿਆਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਸੀਗਾ। ਤੇ ਇਸੀ ਸਬੰਧ ਦੇ ਵਿੱਚ ਇੱਕ ਹੋਰ ਮੈਂ ਤੁਹਾਨੂੰ ਰਿਕੁਐਸਟ ਕਰਨਾ ਚਾਹੁੰਦਾ, ਜਿਹੜੇ ਸੁਣਨ ਵਾਲੇ ਹੈਗੇ ਆ, ਕਈ ਵਾਰੀ ਇਹੋ ਜਿਹੀ ਗੱਲ ਹੁੰਦੀ, ਬੜੀ ਅੱਛੀ ਫੈਮਿਲੀ ਹੁੰਦੀ ਹੈ, ਟਾਈਮ ਇਹੋ ਜਿਹਾ ਹੁੰਦਾ ਹੈਗਾ ਵੀ ਉਹ ਟਾਈਮ ਦੇ ਹਿਸਾਬ ਦੇ ਨਾਲ ਬਹੁਤ ਬੰਦਾ ਵਧੀਆ ਖਾ ਰਿਹਾ ਹੁੰਦਾ ਹੈਗਾ, ਬਹੁਤ ਬੰਦਾ ਵਧੀਆ ਰਹਿ ਰਿਹਾ ਹੁੰਦਾ ਹੈਗਾ ਤੇ ਇੱਕਦਮ ਇਹੋ ਜਿਹੀ ਕੋਈ ਗੱਲ ਹੁੰਦੀ ਹੈ ਜਿਹਦੇ ਵਿੱਚ ਉਹਨੂੰ ਖਾਣ ਦੇ ਵੀ ਲਾਲੇ ਪੈ ਜਾਂਦੇ ਹੈਗੇ ਆ ਤੇ ਜਿਹੜੀ ਬੈਂਕ ਦੇ ਲੋਨ ਲਿੱਤੇ ਹੁੰਦੇ ਆ, ਉਹਦੀਆਂ ਕਿਸ਼ਤਾਂ ਨਹੀਂ ਦੇ ਹੁੰਦੀ ਹੈ। ਇਹੋ ਜਿਹੀ ਇੱਕ ਫੈਮਿਲੀ ਨੂੰ ਮੈਂ ਮਿਲ ਕੇ ਆਇਆ ਜੋ ਬਿਲਕੁਲ ਹੀ ਮੁਹਤਾਜ ਹੋ ਚੁੱਕੀ ਹੈ। ਬੜੇ ਅੱਛੇ ਜੌਬ ਉਹ ਬੰਦਾ ਕਰਦਾ ਸੀਗਾ, ਕਰ ਵੀ ਰਿਹਾ ਹੈਗਾ, ਪਰ ਉਹਨੂੰ ਹੁਣ ਇਹੋ ਜਿਹਾ ਉਹਦੇ ਹਾਲਾਤ ਹੋਏ ਨੇ ਵੀ ਉਹਦੇ ਕੋਲ ਖਾਣ ਦੇ ਵੀ ਪੈਸੇ ਨਹੀਂ ਹੈਗੇ। ਤੇ ਫੈਮਿਲੀ ਨੂੰ ਮੈਂ ਜਾ ਕੇ ਆਪ ਪਰਸਨਲੀ ਦੇ ਕੇ ਆਇਆ। ਤਾਂ ਕੋਸ਼ਿਸ਼ ਮੇਰੇ ਵੱਲੋਂ ਇਹੀ ਹੁੰਦੀ ਹੈ, ਤੁਹਾਡੇ ਸਾਰਿਆਂ ਦੀ ਬੇਨਤੀ ਦੇ ਨਾਲ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਵੀ ਅਗਰ ਇੱਕ ਇੱਕ ਰੁਪਇਆ ਵੀ ਅਗਰ ਤੁਸੀਂ ਇਸ ਪਾਸੇ ਪਾਓਗੇ ਤੇ ਕਾਈਂਡਲੀ ਉਹਦੇ ਘਰ ਦਾ ਕੋਈ ਨਾ ਕੋਈ ਜਿਹੜਾ ਮਸਲਾ ਹੈ ਉਹ ਚੰਗਾ ਹੋ ਜਾਏਗਾ ਤੇ ਫਿਰ ਜਿਹੜੀ ਹੋਊਗੀ ਉਹ ਆਪਣੀ ਵਧੀਆ ਜਿਹੀ ਲਾਈਫ ਜੀ ਸਕੇਗਾ। ਸੋ ਇੱਕ ਛੋਟੀ ਜਿਹੀ ਰਿਕੁਐਸਟ ਹੈ ਮੇਰੇ ਵੱਲੋਂ ਵੀ ਇਸ ਜਿਹੜਾ ਇੱਕ ਅਕਾਊਂਟ ਨੰਬਰ ਦੇਣ ਲੱਗੇ ਹਾਂ ਤੇ ਇੱਕ ਜਿਹੜਾ ਬੈਂਕ ਦੇ ਵਿੱਚ ਜਿਹੜਾ ਆਪਾਂ ਸਕੈਨਰ ਹੁੰਦਾ, ਸਕੈਨਰ ਦੇਣ ਲੱਗੇ ਹਾਂ ਵੀ ਜਿੰਨੇ ਵੱਧ ਤੋਂ ਵੱਧ ਤੁਸੀਂ ਜਿੰਨੀ ਹੈਲਪ ਕਰ ਸਕਦੇ ਹੋ ਆਪਣੇ ਹੈਸੀਅਤ ਦੇ ਹਿਸਾਬ ਨਾਲ ਵੀ ਉਹ ਦੁਬਾਰਾ ਜਿਹੜੀ ਫੈਮਿਲੀ ਦੁਬਾਰਾ ਫੇਰ ਖੜੀ ਹੋ ਜਾਏਗੀ, ਫੇਰ ਤੁਹਾਡਾ ਨਾਮ ਲਏਗੀ ਤੇ ਫੇਰ ਬਾਬਾ ਜੀ ਦੀ ਮਿਹਰ ਰਹੇਗੀ ਜੀ। Thank you ਜੀ ਮੇਰੇ ਵੱਲੋਂ।